ਅੱਠ ਘੰਟੇ ਦੀ ਕੰਮ ਦਿਹਾੜੀ, ਤੇ ਇਹ ਭਗਵੰਤ ਮਾਨ ਸਰਕਾਰ ਨੇ ਉਹ ਅੱਠ ਘੰਟੇ ਦੀ ਕੰਮ ਦਿਹਾੜੀ ਦਾ ਸਰਕੂਲਰ ਪਿਛਲੇ ਦਿਨਾਂ ਦੇ ਅੰਦਰ ਬਾਰਾਂ ਘੰਟੇ ਕੰਮ ਦਿਹਾੜੀ ਦਾ ਲਾਗੂ ਕਰ ਦਿੱਤਾ ਹੈ। ਇਹਨਾਂ ਨੇ ਹਜ਼ਾਰ ਰੁਪਈਆ ਗਰੰਟੀ ਕੀਤੀ ਸੀ ਕਿ ਸਾਡੀਆਂ ਮਾਵਾਂ ਤੇ ਭੈਣਾਂ ਹਜ਼ਾਰ ਰੁਪਈਆ ਚੜ੍ਹਦੇ ਮਹੀਨੇ ਦਿੱਤਾ ਜਾਇਆ ਕਰੂਗਾ। ਜਦੋਂ ਇਹ ਜ਼ੋਰ ਨਾਲ ਚਰਚਾ ਫੇਰ ਪੰਜਾਬ ਦੇ ਅੰਦਰ ਉੱਠੀ ਤਾਂ ਕਹਿੰਦੇ ਹਜ਼ਾਰ ਨਹੀਂ, ਹੁਣ ਗਿਆਰਾਂ ਸੌ ਦਿਆ ਕਰਾਂਗੇ, ਦੇਣਾ ਇੱਕ ਪੈਸਾ ਵੀ ਨਹੀਂ। ਜਾਣੀ ਸੁਸਾਇਟੀਆਂ ਦੇ ਅੰਦਰ ਪੰਜਾਹ ਹਜ਼ਾਰ ਤੱਕ ਜਿਹੜਾ ਚੰਨੀ ਨੇ ਮੰਨਿਆ ਸੀ, ਲਾਗੂ ਉਹਨੇ ਵੀ ਨਹੀਂ ਕੀਤਾ ਸੀ, ਤੇ ਇਹ ਕਹਿੰਦਾ ਪੰਜਾਹ ਹਜ਼ਾਰ ਨਹੀਂ, ਲੱਖ ਰੁਪਏ ਤੱਕ ਦਾ ਕਰਜ਼ਾ ਦਵਾਂਗੇ, ਪਰ ਭਰਾਵੋ ਨਹੀਂ ਲਾਗੂ ਕੀਤਾ। ਜਿਹੜੇ ਸਾਰੇ ਇਹਨਾਂ ਨੇ ਅਨਮੈਰਿਡ, ਜਿਹੜੇ ਛੜੇ ਇਹਨਾਂ ਨੇ ਐਮਐਲਏ ਬਣਾਏ, ਸਾਰੇ ਵਿਆਹੇ ਗਏ ਆ, ਚੰਗੇ ਘਰਾਂ 'ਚ ਵਿਆਹੇ ਗਏ ਆ। ਇਸ ਕਰਕੇ ਇਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਆ। ਤੇ ਅੱਜ ਇਹੋ ਜਿਹੀ ਹਾਲਤ ਦੇ ਵਿੱਚ ਸਿੱਟ ਦਿੱਤਾ ਗਿਆ ਹੈ, ਜਿੱਥੇ ਬਹੁਤ ਸਾਰੇ ਡੇਰੇ, ਜਿੱਥੇ ਬਹੁਤ ਸਾਰੇ ਐਨ ਆਰ ਆਈ ਇਹ ਆ ਕੇ ਕਹਿੰਦੇ ਸੁਣੇ ਜਾਂਦੇ ਆ ਵੀ ਇੱਥੇ ਇਕਵੰਜਾ ਜੋੜਿਆਂ ਦੇ ਵਿਆਹ ਹੋਣੇ ਆ, ਤਾਂ ਉੱਥੇ ਸਾਡੇ ਗਰੀਬ ਲੋਕਾਂ ਨੂੰ ਨਾਂ ਲਿਖਵਾਉਣੇ ਪੈਂਦੇ ਆ। ਜਿਹੜੇ ਅਸੀਂ ਕਹਿੰਦੇ ਹੁੰਦੇ ਸੀ ਵੀ ਧੀ ਭੈਣ ਸਾਡੀ ਹੋਵੇ, ਪੈਸੇ ਕੋਈ ਹੋਰ ਲਾਵੇ, ਇਹ ਸਾਨੂੰ ਵਾਰਾ ਨਹੀਂ ਸੀ ਖਾਂਦਾ। ਇਸ ਕਰਕੇ ਭਰਾਵੋ ਤੇ ਭੈਣੋ, ਆਪਾਂ ਕਿੱਧਰ ਨੂੰ ਤੋਰ ਦਿੱਤੇ ਗਏ ਆ। ਪੰਜਾਬ ਦੇ ਪੰਜ ਮੰਤਰੀਆਂ ਨੂੰ ਉਹਨਾਂ ਦੇ ਘਰਾਂ ਦੇ ਮੂਹਰੇ ਜਿਵੇਂ ਅੱਜ ਤੁਸੀਂ ਵੱਡਾ ਇਕੱਠ ਕੀਤਾ ਹੈ, ਇਹਦੇ ਤੋਂ ਵੀ ਵੱਡੇ ਇਕੱਠ ਹੈ ਜਿਹੜੇ ਉਹਨਾਂ ਪੰਜ ਮੰਤਰੀਆਂ ਦੇ ਦਰਾਂ ਤੇ ਹੋ ਰਹੇ ਆ, ਜਿਨ੍ਹਾਂ ਨੇ ਸਾਡੇ ਪਿੰਡਾਂ ਦੀਆਂ ਸੱਥਾਂ 'ਚ, ਸਾਡੇ ਮਜ਼ਦੂਰ ਵਿਹੜਿਆਂ ਦੀਆਂ ਸੱਥਾਂ ਦੇ ਅੰਦਰ ਜਿਹੜੇ ਸਾਡੇ ਉਹ ਮਹਾਨਾਇਕ, ਜਿਹੜੇ ਗਾਇਕ ਸੰਤ ਰਾਮ ਉਦਾਸੀ ਜੀ, ਜਿਹੜੇ ਕਿਰਤੀਆਂ ਦੇ ਗੀਤ ਗਾਉਂਦੇ ਹੁੰਦੇ ਸੀ, ਤਾਂ ਉਹਦਾ ਗੀਤ ਭਗਵੰਤ ਮਾਨ ਨੇ ਵੀ ਉਹਨਾਂ ਸਾਡੇ ਮਜ਼ਦੂਰ ਵਿਹੜਿਆਂ ਦੀਆਂ ਸੱਥਾਂ ਦੇ ਵਿੱਚ ਗਾ ਕੇ ਸਾਰੇ ਮਜ਼ਦੂਰ ਭਾਈਚਾਰਿਆਂ ਤੋਂ ਵੋਟਾਂ ਵਸੂਲੀਆਂ ਵਸੂਲੀਆਂ ਵੋਟਾਂ ਹਾਸਲ ਕੀਤੀਆਂ, ਜਿਹਦੇ ਕਰਕੇ ਵੱਡੀ ਗਿਣਤੀ 'ਚ ਐਮਐਲਏ ਬਣਾ ਕੇ ਇਹਨਾਂ ਦੀ ਸਰਕਾਰ ਬਣੀ ਆ। ਲੋਕਾਂ ਨੂੰ ਵੱਡੀਆਂ ਆਸਾਂ ਸੀ ਕਿ ਜਿਹੜੇ ਉਸ ਇਨਕਲਾਬੀ ਸੰਤ ਰਾਮ ਦਾਸੀ ਵਰਗਿਆਂ ਦੇ ਗੀਤ ਗਾਉਂਦੇ ਆ ਕਿ ਮਘਦਾ ਰਹੀਂ ਤੂੰ ਸੂਰਜਾ ਕਮੀਆਂ ਦੇ ਵਿਹੜੇ, ਸ਼ਾਇਦ ਇਹਨਾਂ ਦੀ ਸਰਕਾਰ ਉਹ ਭਗਤ ਸਿੰਘ ਦਾ ਨਾਂ ਲੈ ਕੇ ਜਿਹੜੀ ਆ ਰਹੀ ਆ, ਉਹਨਾਂ ਕਮੀਆਂ ਦੇ ਵਿਹੜੇ 'ਚ ਜ਼ਰੂਰ ਉਹ ਸੁਰਖ ਸੁਨੇਹਾ ਜਿਹੜਾ ਸੂਰਜ ਹੈ ਉਹ ਚੜ੍ਹ ਜਾਊਗਾ। ਪਰ ਇਹਨਾਂ ਨੇ ਦੂਜੀਆਂ ਸਰਕਾਰਾਂ ਨਾਲੋਂ ਵੀ ਜਿੰਨੀ ਲੋਕਾਂ ਦੇ ਨਾਲ ਮਾੜੀ ਕੀਤੀ ਆ, ਉਹ ਤੁਹਾਡੇ ਸਾਹਮਣੇ ਆ। ਦੂਜੇ ਵਾਅਦੇ ਕਰਦੇ ਸੀ, ਨਾਅਰੇ ਕਰਦੇ ਸੀ, ਦਿੰਦੇ ਸੀ, ਪਰ ਉਹ ਲਾਗੂ ਨਹੀਂ ਸੀ ਕਰਦੇ, ਜਿਹਦੇ ਕਰਕੇ ਆਪਾਂ ਉਹਨਾਂ ਦੇ ਖਿਲਾਫ ਵੀ ਆਪਣੀਆਂ ਸਾਂਝੇ ਮਜ਼ਦੂਰ ਮੋਰਚੇ ਵੱਲੋਂ ਉਦੋਂ ਵੀ ਲੜਦੇ ਰਹੇ ਆ। ਚਾਹੇ ਪਟਿਆਲੇ ਦੇ ਅੰਦਰ ਮੋਰਚੇ ਲੱਗੇ ਆ, ਚਾਹੇ ਉਦੋਂ ਵੀ ਆਪਾਂ ਚੰਨੀ ਦੇ ਦਰਾਂ ਦੇ ਮੂਹਰੇ ਮੋਰਚਾ ਲਾ ਗਏ ਸੀ ਵੱਡਾ ਇਕੱਠ ਲੈ ਕੇ, ਚਾਹੇ ਅਕਾਲੀਆਂ ਦੀ ਸਰਕਾਰ ਦੇ ਸਮੇਂ 'ਚ ਵੀ ਆਪਾਂ ਲੜਾਈ ਦਿੱਤੀ ਸੀ। ਇਸ ਕਰਕੇ ਇਹ ਲੜਾਈ ਅੱਜ ਵੀ ਉਵੇਂ ਹੀ ਜਾਰੀ ਆ। ਸਰਕਾਰ ਪਹਿਲੀਆਂ ਸਰਕਾਰਾਂ ਨਾਲੋਂ ਵੀ ਸਾਡੇ ਖਾਸ ਕਰਕੇ ਬੇਜ਼ਮੀਨਿਆਂ ਵਾਸਤੇ, ਸਾਡੇ ਗਰੀਬ ਲੋਕਾਂ ਵਾਸਤੇ ਇਹ ਉਹਨਾਂ ਨਾਲੋਂ ਵੀ ਸਿਰੇ ਦੀ ਮਾੜੀ ਨਿਕਲੀ ਆ। ਜਿਵੇਂ ਸਾਥੀ ਗੱਲ ਕਰਕੇ ਗਏ ਕਿ ਨਰੇਗਾ ਦਾ ਕੰਮ ਹੈ ਜਿਹੜਾ ਉਹ ਲਗਾਤਾਰ ਖਤਮ ਕੀਤਾ ਜਾ ਰਿਹਾ ਹੈ। ਉੱਪਰ ਕੇਂਦਰ ਸਰਕਾਰ ਵੀ ਬਜਟ ਛਾਂਗ ਰਹੀ ਆ, ਲਗਾਤਾਰ ਕੰਮ ਦੀ ਕਟੌਤੀ ਕਰ ਰਹੀ ਆ, ਤੇ ਪੰਜਾਬ ਸਰਕਾਰ ਵੀ ਇਹਨੂੰ ਲਾਗੂ ਕਰਨ ਦੇ ਵਿੱਚ ਲਗਾਤਾਰ ਕਟੌਤੀਆਂ ਕਰਦੀ ਜਾ ਰਹੀ ਆ। ਤੇ ਕਦੇ ਇਸ ਤਰ੍ਹਾਂ ਦੀਆਂ ਗੱਲਾਂ ਜਿਹਨੂੰ ਜੇ ਸਵੇਰ ਦੀ ਹਾਜ਼ਰੀ ਸਾਡੀ ਕਿਸੇ ਇੱਕ ਥਾਂ ਤੋਂ ਲੱਗਦੀ ਆ ਤਾਂ ਦੂਜੇ ਸ਼ਾਮ ਨੂੰ ਜਾ ਕੇ ਉਸੇ ਥਾਂ ਦੇ ਉੱਤੇ ਹੀ ਜਿਹੜੀ ਉਹ ਹਾਜ਼ਰੀ, ਜਿਹਨੂੰ ਫਾਸਟ ਲੋਕੇਸ਼ਨ ਕਹਿੰਦੇ ਆ, ਉਹ ਹਾਜ਼ਰੀ ਉੱਥੇ ਆ ਕੇ ਲੱਗਣੀ ਆ, ਜਿਹਦੇ ਕਰਕੇ ਸਾਡੇ ਉਹ ਬਜ਼ੁਰਗ ਜਿਨ੍ਹਾਂ ਤੋਂ ਪੂਰੀ ਤਰ੍ਹਾਂ ਤੁਰ ਨਹੀਂ ਹੁੰਦਾ, ਉਹ ਵਿਚਾਰੇ ਆ ਕੇ ਇੰਨੀ ਇੰਨੀ ਵਾਟੋਂ ਉਸੇ ਲੋਕੇਸ਼ਨ ਵਾਲੀ ਥਾਂ ਦੇ ਉੱਤੇ ਹਾਜ਼ਰੀਆਂ ਲਵਾਉਂਦੇ ਆ। ਇਹ ਭਗਵੰਤ ਮਾਨ ਸਰਕਾਰ ਨੇ ਕੀਤਾ ਹੈ। ਇਸੇ ਤਰ੍ਹਾਂ ਜਦੋਂ ਆਪਾਂ ਗੱਲ ਕਰਦੇ ਆ ਕਿ ਜਿਹੜਾ ਇਹਨਾਂ ਨੇ ਲਗਾਤਾਰ ਸਾਡੇ ਜਿਹੜੇ ਪੁਰਖਿਆਂ ਨੇ ਵੱਡੀਆਂ ਕੁਰਬਾਨੀਆਂ ਕਰਕੇ ਇਹ ਗੱਲ ਲਾਗੂ ਕਰਵਾਈ ਸੀ ਕਿ ਸਾਡੇ ਜਿਹੜੇ ਸਮਾਜ ਦੇ ਅੰਦਰ ਅਸੀਂ ਰਹਿੰਦੇ ਆ, ਅਸੀਂ ਕੰਮ ਕਰਦੇ ਆ, ਸਾਨੂੰ ਆਰਾਮ ਦਾ ਸਮਾਂ ਵੀ ਚਾਹੀਦਾ, ਬੱਚਿਆਂ ਨੂੰ ਪਾਲਣ ਪੋਸ਼ਣ ਦਾ ਸਮਾਂ ਵੀ ਚਾਹੀਦਾ, ਤੇ ਉਹਦੇ ਵਾਸਤੇ ਅੱਠ ਘੰਟੇ ਕੰਮ ਦੀ ਮੰਗ ਹੈ। ਸਾਡੇ ਪੁਰਖਿਆਂ ਨੇ ਕੁਰਬਾਨੀਆਂ ਕਰਕੇ, ਜੇਲ੍ਹਾਂ ਕੱਟ ਕੇ, ਫਾਂਸੀਆਂ ਦੇ ਰੱਸੇ ਆਪਣੇ ਗਲਾਂ 'ਚ ਪਾ ਕੇ ਉਹ ਮੰਗ ਮਨਵਾਈ ਸੀ ਅੱਠ ਘੰਟੇ ਦੀ, ਜਿਹੜੀ ਕਾਰਖਾਨਿਆਂ 'ਚ, ਫੈਕਟਰੀਆਂ 'ਚ, ਦਫ਼ਤਰਾਂ 'ਚ ਤੇ ਆਮ ਲੋਕਾਂ ਦੇ ਉੱਤੇ ਲਾਗੂ ਹੁੰਦੀ ਆ ਅੱਠ ਘੰਟੇ ਦੀ ਕੰਮ ਦਿਹਾੜੀ। ਤੇ ਇਹ ਭਗਵੰਤ ਮਾਨ ਸਰਕਾਰ ਨੇ ਉਹ ਅੱਠ ਘੰਟੇ ਦੀ ਕੰਮ ਦਿਹਾੜੀ ਦਾ ਸਰਕੂਲਰ ਪਿਛਲੇ ਦਿਨਾਂ ਦੇ ਅੰਦਰ ਬਾਰਾਂ ਘੰਟੇ ਕੰਮ ਦਿਹਾੜੀ ਦਾ ਲਾਗੂ ਕਰ ਦਿੱਤਾ ਹੈ। ਇਸੇ ਤਰ੍ਹਾਂ ਜਿਹੜੀ ਇਹਨਾਂ ਨੇ ਗਰੰਟੀਆਂ ਕੀਤੀਆਂ ਕਿ ਅਸੀਂ ਬਜ਼ੁਰਗਾਂ ਦੀ ਪੈਨਸ਼ਨ ਪੱਚੀ ਸੌ ਰੁਪਏ ਕਰਾਂਗੇ, ਪੰਦਰਾਂ ਸੌ ਰੁਪਏ ਤੋਂ ਇੱਕ ਰੁਪਈਆ ਅਜੇ ਤੱਕ ਵਾਧਾ ਨਹੀਂ ਹੋਇਆ ਕਿ ਜਿਹੜੀ ਇਹ ਪੱਚੀ ਸੌ ਦੀ ਗਾਰੰਟੀ ਕਰਕੇ ਆਏ ਸੀ। ਇਸੇ ਤਰ੍ਹਾਂ ਇਹਨਾਂ ਨੇ ਹਜ਼ਾਰ ਰੁਪਈਆ ਗਾਰੰਟੀ ਕੀਤੀ ਸੀ ਕਿ ਸਾਡੀਆਂ ਮਾਵਾਂ ਤੇ ਭੈਣਾਂ ਇਹਨਾਂ ਨੂੰ, ਜਾਣੀ ਜਿਨ੍ਹਾਂ ਨੂੰ ਹਜ਼ਾਰ ਰੁਪਈਆ ਚੜ੍ਹਦੇ ਮਹੀਨੇ ਦਿੱਤਾ ਜਾਇਆ ਕਰੂਗਾ। ਪਰ ਪਿਛਲੇ ਸਮਿਆਂ ਦੇ ਅੰਦਰ ਜਦੋਂ ਇਹ ਜ਼ੋਰ ਨਾਲ ਚਰਚਾ ਫੇਰ ਪੰਜਾਬ ਦੇ ਅੰਦਰ ਉੱਠੀ ਤਾਂ ਕਹਿੰਦੇ ਹਜ਼ਾਰ ਨਹੀਂ, ਹੁਣ ਗਿਆਰਾਂ ਸੌ ਦਿਆ ਕਰਾਂਗੇ, ਦੇਣਾ ਇੱਕ ਪੈਸਾ ਵੀ ਨਹੀਂ। ਇਸ ਕਰਕੇ ਇਹ ਸਾਰੀਆਂ ਗਾਰੰਟੀਆਂ ਝੂਠੀਆਂ ਸਾਬਤ ਹੋਈਆਂ। ਇਸੇ ਤਰ੍ਹਾਂ ਜਦੋਂ ਅਸੀਂ ਗੱਲ ਕਰਦੇ ਹਾਂ ਸੁਸਾਇਟੀਆਂ ਦੇ ਅੰਦਰ, ਸ਼ੁਰੂ ਸ਼ੁਰੂ ਦੇ ਵਿੱਚ ਇਹਨਾਂ ਨੇ ਵੱਡੇ ਅਧਿਕਾਰੀਆਂ ਨੇ ਜਦੋਂ ਪਹਿਲੀ ਮੀਟਿੰਗ ਕੀਤੀ ਆ, ਉਦੋਂ ਇਹ ਗੱਲ ਆਈ ਕਿ ਜਿਹੜੇ ਸੁਸਾਇਟੀਆਂ ਦੇ ਵਿੱਚ ਬੇਜ਼ਮੀਨੇ, ਜਿਨ੍ਹਾਂ ਨੂੰ ਰਿਕਾਰਡ ਦੇ ਅੰਦਰ ਗੈਰ ਜਰੈਤੀ ਮੰਨਿਆ ਜਾਂਦਾ, ਉਹਨਾਂ ਨੂੰ ਸੁਸਾਇਟੀਆਂ ਦੇ ਅੰਦਰ ਕਰਜ਼ੇ ਦਿੱਤੇ ਜਾਣ, ਉਹਨਾਂ ਨੂੰ ਸੁਸਾਇਟੀਆਂ ਦੇ ਅੰਦਰ ਮੈਂਬਰੀ ਦਿੱਤੀ ਜਾਵੇ। ਇਸ ਕਰਕੇ ਇਹਨਾਂ ਨੇ ਮੰਨਿਆ ਕਿ ਉਹਨਾਂ ਨੂੰ ਮੈਂਬਰ ਵੀ ਬਣਾਵਾਂਗੇ, ਉਹਨਾਂ ਨੂੰ ਜਾਣੀ ਸੁਸਾਇਟੀਆਂ ਦੇ ਅੰਦਰ ਪੰਜਾਹ ਹਜ਼ਾਰ ਤੱਕ ਜਿਹੜਾ ਚੰਨੀ ਨੇ ਮੰਨਿਆ ਸੀ, ਲਾਗੂ ਉਹਨੇ ਵੀ ਨਹੀਂ ਕੀਤਾ ਸੀ, ਤੇ ਇਹ ਕਹਿੰਦਾ ਪੰਜਾਹ ਹਜ਼ਾਰ ਨਹੀਂ, ਲੱਖ ਰੁਪਏ ਤੱਕ ਦਾ ਕਰਜ਼ਾ ਦਵਾਂਗੇ, ਪਰ ਭਰਾਵੋ ਨਹੀਂ ਲਾਗੂ ਕੀਤਾ। ਇਸ ਕਰਕੇ ਬਾਰ-ਬਾਰ ਸਾਰੀਆਂ ਗਾਰੰਟੀਆਂ ਤੋਂ ਇਹ ਭੱਜੇ ਆ। ਤੇ ਭਗਵੰਤ ਮਾਨ ਸਰਕਾਰ ਹਜੇ ਦੂਜੇ ਤਾਂ ਚੋਣਾਂ ਲੈਣ ਵਾਸਤੇ, ਵੋਟਾਂ ਲੈਣ ਵਾਸਤੇ ਕਦੇ ਪੰਜਾਂ ਸਾਲਾਂ 'ਚ ਇੱਕ ਅੱਧੇ ਵਾਰੀ ਸਾਡੇ ਮਜ਼ਦੂਰਾਂ ਦਾ ਜ਼ਿਕਰ, ਸਾਡੇ ਬੇਜ਼ਮੀਨੇ ਲੋਕਾਂ ਦਾ ਜ਼ਿਕਰ ਕਰ ਹੀ ਦਿੰਦੇ ਸੀ। ਇਹਨਾਂ ਨੇ ਤਾਂ ਇੱਕ ਵਾਰ ਜ਼ਿਕਰ ਵੀ ਨਹੀਂ ਕੀਤਾ। ਇਹਦਾ ਮੂੰਹ ਟੁੱਟ ਜੇ, ਇਹਦੀ ਜੀਭ ਤੇ ਕੈਂਸਰ ਹੋ ਜੇ, ਇਹਨੇ ਹਜੇ ਤੱਕ ਇੱਕ ਵਾਰੀ ਨਾਂ ਨਹੀਂ ਲਿਆ ਸਾਡੇ ਇਹਨਾਂ ਬੇਜ਼ਮੀਨੇ ਲੋਕਾਂ ਦਾ। ਇਸ ਕਰਕੇ ਭੈਣੋ ਤੇ ਭਰਾਵੋ, ਆ ਸਾਥੀ ਗੱਲ ਕਰਕੇ ਗਏ ਮੇਰੇ ਤੋਂ ਪਹਿਲਾਂ ਕਿ ਉਹੀ ਲੋਕ ਹੈ ਜਿਹੜੇ ਆ ਸੇਖੋਂ ਵਰਗੇ, ਆ ਜਿਹੜੇ ਵਿਧਾਨ ਸਭਾ ਸਪੀਕਰ ਵਰਗੇ, ਜਿਹੜੇ ਉਦੋਂ ਲੋਕਾਂ ਦੇ ਇਕੱਠਾਂ ਦੇ ਵਿੱਚ ਜਾ ਕੇ ਇਹ ਗੱਲਾਂ ਕਰਦੇ ਸੀ ਕਿ ਜੇ ਕਿਤੇ ਸਾਡੀ ਸਰਕਾਰ ਆ ਗਈ, ਜੇ ਕਿਤੇ ਸਾਨੂੰ ਮੌਕੇ ਮਿਲ ਗਏ, ਫੇਰ ਇਹਨਾਂ ਗਰੀਬ ਲੋਕਾਂ ਦੇ ਵਾਰੇ ਨਿਆਰੇ ਕਰ ਦਿਆਂਗੇ। ਭਰਾਵੋ, ਤੁਹਾਡੇ ਤਾਂ ਵਾਰੇ ਨਿਆਰੇ ਨਹੀਂ ਹੋਏ, ਸ਼ਾਇਦ ਇਹਨਾਂ ਦੇ ਜ਼ਰੂਰ ਹੋ ਗਏ ਆ। ਜਿਹੜੇ ਸਾਰੇ ਇਹਨਾਂ ਨੇ ਅਨਮੈਰਿਡ, ਜਿਹੜੇ ਛੜੇ ਇਹਨਾਂ ਨੇ ਐਮਐਲਏ ਬਣਾਏ, ਸਾਰੇ ਵਿਆਹੇ ਗਏ ਆ, ਚੰਗੇ ਘਰਾਂ 'ਚ ਵਿਆਹੇ ਗਏ ਆ। ਇਸ ਕਰਕੇ ਇਸ ਕਰਕੇ ਇਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਆ। ਭਰਾਵੋ, ਅਸੀਂ ਉਹ ਲੋਕ ਆ ਜਿਹੜੇ ਲਗਾਤਾਰ ਭਰਾਵੋ, ਛੋਟੇ ਛੋਟੇ ਘਰਾਂ ਦੇ ਵਿੱਚ ਜ਼ਿੰਦਗੀ ਬਸਰ ਕਰਦੇ ਆ। ਜਿਹੜੇ ਖੇਤਾਂ ਬੰਨਿਆਂ 'ਚ ਜਦੋਂ ਕਦੇ ਗੱਲ ਚੱਲਣੀ, ਜਦੋਂ ਕਦੇ ਬਹੁਤ ਸਾਰੀਆਂ ਮਜ਼ਦੂਰ ਜਥੇਬੰਦੀਆਂ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਦੋਂ ਪਿੰਡਾਂ ਦੇ ਵਿੱਚ ਜਾ ਕੇ ਗੱਲ ਕਰਦੀਆਂ ਸੀ ਕਿ ਆਓ ਭਾਈ ਆਪਾਂ ਵੀ ਲਾਮਬੰਦ ਹੋਈਏ, ਉਦੋਂ ਨਰਮੇ ਹੁੰਦੇ ਸੀ, ਕਪਾਹਾਂ ਹੁੰਦੀਆਂ ਸੀ, ਮੱਕੀਆਂ ਹੁੰਦੀਆਂ ਸੀ, ਕਮਾਦ ਹੁੰਦੇ ਸੀ, ਕਣਕਾਂ ਹੁੰਦੀਆਂ ਸੀ, ਤਾਂ ਉਦੋਂ ਲੋਕ ਸਾਡੇ ਖੇਤਾਂ ਬੰਨਿਆਂ 'ਚ ਜਿਨ੍ਹਾਂ ਨੂੰ ਕੰਮ ਮਿਲ ਜਾਂਦੇ ਸੀ, ਤਾਂ ਉਦੋਂ ਇਹ ਗੱਲ ਕਹੀ ਜਾਂਦੀ ਸੀ ਲੋਕਾਂ ਦੇ ਵੱਲੋਂ ਕਿ ਸਾਡੇ ਕੋਲੇ ਵਿਹਲ ਨਹੀਂ ਹੈ। ਭਰਾਵੋ, ਅੱਜ ਇਹ ਗੱਲ ਸਾਡੇ ਕਹਿਣ ਦੀ ਨਹੀਂ ਰਹੀ। ਆਪਾਂ ਜਦੋਂ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਾ ਕੇ ਦੇਖਦੇ ਆਂ, ਮਜ਼ਦੂਰ ਭਾਈਚਾਰੇ ਦੀਆਂ ਸੱਥਾਂ 'ਚ ਜਾ ਕੇ ਦੇਖਦੇ ਆਂ, ਤਾਂ ਸਾਡੇ ਜੇ ਪਿੰਡਾਂ ਦੇ ਅੰਦਰ ਪਾਰਕ ਬਣੇ ਆ, ਉਹਨਾਂ ਥਾਵਾਂ ਦੇ ਵੱਡੇ ਵੱਡੇ ਇਕੱਠ ਅੱਜ ਦਿਨ ਦਿਹਾੜੇ ਜੁੜੇ ਹੋਏ ਆ। ਸਾਡੀਆਂ ਸੱਥਾਂ ਦੇ ਵਿੱਚ, ਚਾਹੇ ਉਹ ਕਿਸਾਨਾਂ ਦੀਆਂ ਸੱਥਾਂ, ਚਾਹੇ ਪਿੰਡਾਂ ਦੇ ਮਜ਼ਦੂਰਾਂ ਦੀਆਂ ਸੱਥਾਂ, ਉੱਥੇ ਮਜ਼ਦੂਰ ਵਿਹਲੇ ਤਾਸ਼ਾਂ ਕੁੱਟਣ ਵਾਸਤੇ ਮਜਬੂਰ ਹੈ। ਇਸ ਕਰਕੇ ਇਹੋ ਜਿਹੀ ਹਾਲਤ ਬਣੀ ਹੋਈ ਆ, ਜਿੱਥੇ ਇਹ ਹੁੰਦਾ ਸੀ ਵੀ ਜੇ ਪਿੰਡਾਂ ਦੇ ਅੰਦਰ ਕੰਮ ਨਹੀਂ ਮਿਲਣਗੇ ਤਾਂ ਸ਼ਹਿਰਾਂ ਦੇ ਅੰਦਰ ਚਲੇ ਜਾਵਾਂਗੇ। ਜਿੱਥੇ ਸ਼ਹਿਰਾਂ ਦੇ ਅੰਦਰ ਲੈਂਟਰ ਪਾਉਣ ਦੇ ਉੱਤੇ ਸਾਡੇ ਸੈਂਕੜੇ ਬੰਦੇ ਕੰਮ ਕਰਦੇ ਸੀ, ਅੱਜ ਉੱਥੇ ਬੰਦਿਆਂ ਦੀ ਜ਼ਰੂਰਤ ਨਹੀਂ ਰਹੀ। ਪੰਜ ਪੰਜ ਸੱਤ ਸੱਤ ਬੰਦੇ ਸੈਂਕੜਿਆਂ ਦੇ ਥਾਂ ਤੇ ਸਾਰ ਦਿੰਦੇ ਆ। ਚਾਹੇ ਕੋਈ ਪਲਸਤਰ ਕਰਨ ਵਾਲੀਆਂ ਮਸ਼ੀਨਾਂ, ਚਾਹੇ ਕੋਈ ਲੈਂਟਰ ਪਾਉਣ ਵਾਲੀਆਂ ਮਸ਼ੀਨਾਂ, ਚਾਹੇ ਕੋਈ ਬੱਜਰੀ ਕੁੱਟਣ ਵਾਲੀਆਂ ਮਸ਼ੀਨਾਂ, ਚਾਹੇ ਕੋਈ ਤੂੜੀ ਛਿਲਕਾ ਲੱਦਣ ਵਾਲੀਆਂ ਮਸ਼ੀਨਾਂ, ਚਾਹੇ ਕੋਈ ਅੱਡ ਅੱਡ ਹੋਰ ਮਸ਼ੀਨਾਂ ਜਿਹੜੀਆਂ ਉਹ ਵੱਡੀ ਪੱਧਰ ਤੇ, ਚਾਹੇ ਦੁਰਮਟ ਲਾਉਣਾ ਹੋਵੇ, ਉਸ ਕਿਸਮ ਦੀਆਂ ਮਸ਼ੀਨਾਂ ਵੱਡੀ ਪੱਧਰ ਤੇ ਆ ਗਈਆਂ, ਜਿਨ੍ਹਾਂ ਨੇ ਸਾਡਾ ਰੁਜ਼ਗਾਰ ਹੈ ਜਿਹੜਾ ਉਹਦੇ ਤੋਂ ਪਿੰਡਾਂ 'ਚ ਹੀ ਨਹੀਂ ਇਕੱਲੇ, ਸ਼ਹਿਰਾਂ 'ਚੋਂ ਵੀ ਵਿਹਲੇ ਕਰ ਦਿੱਤਾ ਹੈ। ਇਸ ਕਰਕੇ ਜਿਹੜੇ ਕੰਮਾਂ ਨੂੰ ਅਸੀਂ ਕਦੇ ਤਰਜੀਹ ਨਹੀਂ ਸੀ ਦਿੱਤੀ, ਜਿਹੜੇ ਕੰਮ ਕਰਨੇ ਆਪਣੀ ਤੋਹੀਨ ਸਮਝਦੇ ਸੀ, ਅੱਜ ਉਸ ਤਰ੍ਹਾਂ ਦੇ ਕੰਮਾਂ ਨਾਲ ਬੱਝ ਕੇ ਰਹਿ ਰਹੇ ਹਾਂ, ਉਸ ਤਰ੍ਹਾਂ ਦੇ ਕੰਮ ਕਰਨ ਵਾਸਤੇ ਮਜਬੂਰ ਹੋ ਰਹੇ ਹਾਂ। ਚਾਹੇ ਉਹ ਕਬਾੜ ਦਾ ਕੰਮ ਹੋਵੇ, ਆਂਡਿਆਂ ਦੀ ਰੇਹੜੀ ਲਾਉਣ ਦਾ ਕੰਮ ਹੋਵੇ, ਛੱਲੀਆਂ ਵੇਚਣ ਦਾ, ਗੰਨੇ ਵੇਚਣ ਦਾ ਕੰਮ ਹੋਵੇ, ਚਾਹੇ ਕੋਈ ਹੋਰ ਕੰਮ, ਇਸ ਤਰ੍ਹਾਂ ਦੇ ਕੰਮ ਕਰਨ ਵਾਸਤੇ ਅਸੀਂ ਮਜਬੂਰ ਹੋ ਰਹੇ ਹਾਂ। ਇਸ ਕਰਕੇ ਭਰਾਵੋ, ਅਸੀਂ ਉਹ ਲੋਕ ਜਿਹੜੇ ਬਹੁਤ ਅਣਖਾਂ ਵਾਲੇ, ਜਿਹੜੇ ਗੈਰਤ ਵਾਲੇ, ਜਿਹੜੇ ਮਾਣ ਸਨਮਾਨ ਦੀ ਜ਼ਿੰਦਗੀ ਜਿਉਣ ਵਾਲੇ ਲੋਕ ਸੀ, ਤੇ ਅੱਜ ਇਹੋ ਜਿਹੀ ਹਾਲਤ ਦੇ ਵਿੱਚ ਸਿੱਟ ਦਿੱਤਾ ਗਿਆ ਹੈ, ਜਿੱਥੇ ਬਹੁਤ ਸਾਰੇ ਡੇਰੇ, ਜਿੱਥੇ ਬਹੁਤ ਸਾਰੇ ਐਨ ਆਰ ਆਈ ਇਹ ਆ ਕੇ ਕਹਿੰਦੇ ਸੁਣੇ ਜਾਂਦੇ ਆ ਵੀ ਇੱਥੇ ਇਕਵੰਜਾ ਜੋੜਿਆਂ ਦੇ ਵਿਆਹ ਹੋਣੇ ਆ, ਤਾਂ ਉੱਥੇ ਸਾਡੇ ਗਰੀਬ ਲੋਕਾਂ ਨੂੰ ਨਾਂ ਲਿਖਵਾਉਣੇ ਪੈਂਦੇ ਆ ਕਿ ਜਿਹੜੇ ਅਸੀਂ ਕਹਿੰਦੇ ਹੁੰਦੇ ਸੀ ਵੀ ਧੀ ਭੈਣ ਸਾਡੀ ਹੋਵੇ, ਪੈਸੇ ਕੋਈ ਹੋਰ ਲਾਵੇ, ਇਹ ਸਾਨੂੰ ਵਾਰਾ ਨਹੀਂ ਸੀ ਖਾਂਦਾ। ਇਸ ਕਰਕੇ ਭਰਾਵੋ ਤੇ ਭੈਣੋ, ਆਪਾਂ ਕਿੱਧਰ ਨੂੰ ਤੋਰ ਦਿੱਤੇ ਗਏ ਆ। ਇਹ ਸਾਰੀ ਜਿਹੜੀ ਗੱਲ ਹੈ, ਚਾਹੇ ਖੇਤਾਂ ਬੰਨਿਆਂ ਚੋਂ ਰੁਜ਼ਗਾਰ ਖਤਮ ਹੋ ਗਿਆ, ਚਾਹੇ ਰੇਹਾਂ ਸਪਰੇਹਾਂ ਆ ਗਈਆਂ, ਪਸ਼ੂ ਡੰਗਰ ਗਏ ਸਾਡੇ ਘਰਾਂ ਦੇ ਵਿੱਚੋਂ, ਪੀਣ ਵਾਲੇ ਪਾਣੀ ਚਲੇ ਗਏ। ਇਸੇ ਤਰ੍ਹਾਂ ਸਾਡੇ ਕੋਲੋਂ ਰੁਜ਼ਗਾਰ ਖੁੱਸ ਗਏ। ਅਸੀਂ ਪੂਰੀ ਤਰ੍ਹਾਂ ਦੇ ਨਾਲ ਨਿਹੱਥੇ ਕਰ ਦਿੱਤੇ ਗਏ ਆ, ਵਿਹਲੇ ਕਰ ਦਿੱਤੇ ਗਏ ਆ, ਜਿਹਦੇ ਕਰਕੇ ਇਹ ਸਾਰਾ ਕੁਝ ਹੋ ਕੀ ਰਿਹਾ। ਆਪਾਂ ਦੇਖਦੇ ਆ ਆ ਜਿੱਥੇ ਲੈਂਡ ਪੂਲਿੰਗ ਨੀਤੀ ਵਰਗੀਆਂ ਸਕੀਮਾਂ ਆ ਰਹੀਆਂ, ਜ਼ਮੀਨੀ ਗ੍ਰਹਿਣ ਕਰਨ ਵਰਗੇ ਬਿੱਲ ਆ ਰਹੇ ਆ। ਇਹ ਬਿੱਲ ਕਿਹੜੀਆਂ ਗੱਲਾਂ ਚੋਂ ਆ ਰਹੇ ਆ? ਜਿਵੇਂ ਅੱਜ ਇਹਨਾਂ ਨੂੰ ਆ ਜਿਹੜੇ ਗਰੀਬ ਕਿਸਾਨੀ ਆ, ਜਿਹੜੇ ਥੋੜੀਆਂ ਥੋੜੀਆਂ ਜ਼ਮੀਨਾਂ ਦੇ ਮਾਲਕ ਐ, ਜਿਹੜੇ ਆਪ ਨੂੰ ਜੱਟ ਕਿਸਾਨ ਕਹਾਉਂਦੇ ਆ, ਅੱਜ ਉਹਨਾਂ ਤੋਂ ਜ਼ਮੀਨਾਂ ਖੋਹਣ ਵਾਸਤੇ ਲੱਗੇ ਹੋਏ ਆ। ਤੇ ਕਿਸੇ ਵੇਲੇ ਸਾਡੇ ਪੁਰਖਿਆਂ ਨੇ ਵੀ ਜਦੋਂ ਬੰਦਾ ਸਿੰਘ ਬਹਾਦਰ ਵਰਗਿਆਂ ਦਾ ਸਹਿਯੋਗ ਕੀਤਾ, ਉਸ ਲੜਾਈਆਂ ਦੇ ਵਿੱਚ ਹਿੱਸਾ ਪਾਇਆ, ਚਾਚਾ ਅਜੀਤ ਸਿੰਘ ਹੋਣੀ ਲੜਦੇ ਰਹੇ ਆ, ਉਹਨਾਂ ਲੜਾਈਆਂ ਦੇ ਵਿੱਚ ਥੋੜਾ ਬਹੁਤਾ ਹਿੱਸਾ ਪਾਇਆ, ਤਾਂ ਸਾਡੇ ਬਹੁਤ ਸਾਰੇ ਗਰੀਬ ਲੋਕਾਂ ਕੋਲ ਵੀ ਜਿਹੜੇ ਜ਼ਮੀਨਾਂ ਦੇ ਛਿਆੜ ਥੋੜੇ ਬਹੁਤੇ ਸੀਗੇ, ਉਹ ਭਰਾਵੋ ਖੁੱਸੇ ਆ। ਤੇ ਅੱਜ ਇਹੀ ਹੱਲਾ ਬੋਲਿਆ ਹੋਇਆ ਗਰੀਬ ਕਿਸਾਨਾਂ ਦੇ ਉੱਤੇ। ਇਸ ਕਰਕੇ ਜਿੱਥੇ ਉਹ ਲੜ ਰਹੇ ਆ, ਚਾਹੇ ਕੋਈ ਟਰੈਕਟਰ ਮਾਰਚ ਕਰਦੇ ਆ, ਵੱਡੇ ਮੋਰਚੇ ਲੱਗ ਰਹੇ ਆ, ਆਉਣ ਵਾਲੀ ਚੌਵੀ ਤਰੀਕ ਨੂੰ ਉਹਨਾਂ ਵੱਲੋਂ ਵੀ ਇੱਕ ਵੱਡੀ ਰੈਲੀ ਆ ਜਿਹੜੀ ਉਹ ਜਿਹੜੀ ਮੁੱਲਾਪੁਰ ਦਾਖਾਂ ਦੇ ਵਿੱਚ ਲਾਮਬੰਦ ਕੀਤੀ ਗਈ ਆ।
ਨਾਰੇ ਲਵਾ ਦਿਓ ਜੀ।
ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਂਝਾ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ। ਲੋਕ ਏਕਤਾ ਜਿੰਦਾਬਾਦ, ਲੋਕ ਵਿਰੋਧੀ ਭਗਵੰਤ ਮਾਨ ਸਰਕਾਰ ਮੁਰਦਾਬਾਦ।